ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਸਵੇਰ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਪਾ ਰਹੇ ਸਤਸੰਗੀ ਜਨੋ, ਆਪ ਗੁਰੂ ਕੀ ਸੰਗਤ ਨੇ ਪਾਵਨ ਹੁਕਮਨਾਮਾ ਸਰਵਣ ਕੀਤਾ ਹੈ। ਇਹ ਪਾਵਨ ਹੁਕਮਨਾਮਾ ਤਕਰੀਬਨ ਸਤ ਸੰਗਤ ਨੂੰ ਯਾਦ ਹੈ। ਜਿੰਨਾ ਕੁ ਬਾਣੀ ਨੂੰ ਪਸਾਰਿਆ ਤੇ ਪ੍ਰਚਾਰਿਆ ਜਾ ਰਿਹਾ ਹੈ ਤੇ ਤਕਰੀਬਨ ਉਹਦਾ ਰਿਜ਼ਲਟ, ਉਹਦੀ ਉਦਾਹਰਣ ਸੰਗਤ ਦੇ ਬੋਲਾਂ ਦੇ ਵਿੱਚੋਂ ਦਿਖਦੀ ਹੈ। ਤੇ ਇਹ ਸ਼ਬਦ ਨੂੰ ਦਰਅਸਲ ਅਸੀਂ ਆਮ ਹੀ ਜਿਵੇਂ ਵੀ ਸਾਡੇ ਜੀਵਨ ਦੇ ਵਿੱਚ ਥੋੜੀ ਤਕਲੀਫ ਆਵੇ, ਜਿਹੜੇ ਕਿ ਚੁਣਿੰਦਾ ਚੁਣਿੰਦਾ ਸ਼ਬਦ ਹੁੰਦੇ ਨੇ, ਜਿਵੇਂ ਆਪਾਂ ਪੜ੍ਹਦੇ ਹਾਂ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇ ਖਸਮ ਹਮਾਰੇ। ਕਈ ਸ਼ਬਦ ਜਿਵੇਂ ਤਾਤੀ ਵਾਵ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ। ਕਈ ਅਜਿਹੇ ਸ਼ਬਦ ਨੇ ਜਿਹੜੀ ਸਾਡੀ ਜ਼ੁਬਾਨ ਤੇ ਤਕਰੀਬਨ ਪੱਕੇ ਹੁੰਦੇ ਨੇ, ਪਸਾਰੇ ਹੁੰਦੇ ਨੇ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਅਜਿਹੇ ਸ਼ਬਦ। ਇਹ ਮੈਂ ਤਾਂ ਇਹ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਹੁਕਮਨਾਮਾ ਹੈ ਸਾਨੂੰ ਤਕਰੀਬਨ ਯਾਦ ਹੋਏਗਾ। ਇਹ ਪਾਵਨ ਹੁਕਮਨਾਮਾ ਰਾਗ ਧਨਾਸਰੀ ਅੰਦਰ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਿਆ ਹੋਇਆ ਸ਼ਬਦ, ਜੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 673, 674 ਅੰਗ ਉੱਪਰ ਸੁਭਾਇਮਾਨ ਹੈ। ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਬੇਨਤੀਆਂ ਕੀਤੀਆਂ ਨੇ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਕਿ ਮਹਾਰਾਜ, ਮੇਰੀ ਤੇਰੇ ਚਰਨਾਂ 'ਚ ਬੇਨਤੀ ਹੈ ਕਿ ਮੈਂ ਇੱਕ ਅਪਰਾਧੀ ਹਾਂ, ਗੁਨਾਹਗਾਰ ਹਾਂ। ਇਹ ਕਹਿੰਦੇ ਆਪ ਨੂੰ ਸਰੈਂਡਰ ਕਰਦਾ ਮਹਾਰਾਜ ਜੀ ਅੱਗੇ, ਅਕਾਲ ਪੁਰਖ ਪਰਮਾਤਮਾ ਅੱਗੇ। ਜਿਸ ਦਿਨ ਸਾਡੇ ਅੰਦਰ ਇਹ ਅਵਸਥਾ ਬਣ ਗਈ ਕਿ ਮਹਾਰਾਜ ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ, ਸਾਡੀ ਮੱਤ ਨੀਵੀਂ ਹੈ ਤੇ ਤੂੰ ਪਰਉਪਕਾਰੀ ਸੁਭਾਅ ਵਾਲਾ ਹੈ, ਤੇ ਮਿਹਰ ਕਰ ਸਾਨੂੰ ਅਗਿਆਨੀਆਂ ਨੂੰ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ ਦੇ, ਅਸੀਂ ਤੇਰੇ ਰਾਹ ਤੇ ਚੱਲੀਏ। ਇਥੇ ਬਚਨ ਹੈ ਰਹਾਉ ਦਾ, ਜੇਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਇਹ ਦੋ ਤੁਕਾਂ ਰਹਾਉ ਦੀਆਂ, ਜਿਨ੍ਹਾਂ ਨੂੰ ਆਪਾਂ ਹੁਣ ਆਧਾਰ ਬਣਾ ਕੇ ਚੱਲਣਾ। ਜੀਭ ਮੇਰੀ ਇੱਕ ਹੈ ਤੇ ਗੁਣ ਤੇਰੇ ਅਨੇਕਾਂ ਨੇ। ਜਿਹਵਾ ਏਕ ਜੀਭ ਏਕੈ, ਕਵਣ ਕਿਵੇਂ ਗੁਣ ਕਹੀਏ। ਤੇਰੇ ਮੈਂ ਗੁਣਾਂ ਨੂੰ ਕਿਵੇਂ ਬਿਆਨ ਕਰਾਂ। ਅੱਲਾ ਯਾਰ ਜੋਗੀ ਖਾਂ ਆਪਣੀ ਕਿਤਾਬ ਦੇ ਵਿੱਚ ਲਿਖਦਾ ਹੈ, ਕਲਗੀਧਰ ਪਾਤਸ਼ਾਹ ਤੇਰੇ ਗੁਣਾਂ ਨੂੰ ਮੈਂ ਕਿਵੇਂ ਬਿਆਨ ਕਰਾਂ। ਜੇ ਕਿਸੇ ਨੇ ਰੱਬ ਦੇ ਰੂਪ ਨੂੰ ਵੇਖਣਾ ਹੈ ਕਿ ਰੱਬ ਦਾ ਰੂਪ ਕਿਹੋ ਜਿਹਾ ਹੋ ਸਕਦਾ ਹੈ, ਤੇ ਕਹਿੰਦੇ ਕਲਗੀਆਂ ਵਾਲਿਆ ਉਹ ਤੇਰੇ ਜੀਵਨ ਚੋਂ ਦੇਖਦਾ ਹੈ ਕਿ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ। ਕਿੱਦਾਂ ਦਾ? ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਮਹਾਰਾਜ ਸੱਚੇ ਪਾਤਸ਼ਾਹ, ਜਿੱਥੋਂ ਇਤਿਹਾਸ ਕੱਲ੍ਹ ਛੱਡਿਆ ਆਪਾਂ ਉੱਥੇ ਇਤਿਹਾਸ ਆਪਾਂ ਲਵਾਂਗੇ। ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ, ਇਹ ਜਿਹੜੇ ਮਹਾਰਾਜ ਜੀ ਦੇ ਨਾਲ ਪਿਆਰੇ ਸਿੰਘ, ਇੱਥੋਂ ਨਿਕਲਣ ਦਾ ਤਰੀਕਾ ਵੇਖੋ। ਮਹਾਰਾਜ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਕਿਹਾ, ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਤੁਸੀਂ ਆਹ ਤਾਰਾ ਵੇਖ ਰਹੇ ਜੇ, ਆਪਾਂ ਇਹਦੀ ਸੇਧ ਵਿੱਚ ਮਿਲਾਂਗੇ। ਮਹਾਰਾਜ ਜੀ ਇੱਕ ਪਾਸੋਂ ਨਿਕਲੇ। ਮਹਾਰਾਜ ਜੀ ਕਹਿੰਦੇ ਅਸੀਂ ਲੁਕ ਕੇ ਨਹੀਂ ਜਾਣਾ, ਅਸੀਂ ਦੱਸ ਕੇ ਜਾ ਰਹੇ ਕਿ ਇਹ ਸਿੰਘਾਂ ਦਾ ਗੁਰੂ ਜਾ ਰਿਹਾ, ਇਹ ਜਾ ਰਿਹਾ ਸਿੰਘਾਂ ਦਾ ਗੁਰੂ। ਮਹਾਰਾਜ ਜੀ ਇੱਕ ਤਰਫੋਂ ਨਿਕਲੇ, ਭਾਈ ਦਇਆ ਸਿੰਘ ਜੀ ਇੱਕ ਤਰਫੋਂ ਨਿਕਲੇ, ਭਾਈ ਮਾਨ ਸਿੰਘ ਇੱਕ ਪਾਸੋਂ ਨਿਕਲੇ। ਜਦੋਂ ਇੱਕੋ ਪਾਸਿਓਂ ਨਿਕਲਦਿਆਂ ਹੋਇਆਂ ਚੁਫੇਰੇ ਘੁੰਮੇ, ਹਬੜਾ ਦਬੜੀ ਆਪਸ ਚ ਮਚ ਗਈ। ਮਹਾਰਾਜ ਜੀ ਤੇ ਪਿਆਰੇ ਨਿਕਲ ਗਏ, ਇਸ ਵਿੱਚੋਂ ਨਿਕਲ ਗਏ। ਮਾਛੀਵਾੜੇ ਦਾ ਜੰਗਲ ਆਇਆ ਜੀ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਤੇਰੇ ਗੁਣਾਂ ਨੂੰ ਕਿਵੇਂ ਨਹੀਂ ਬਿਆਨ ਕੀਤਾ ਜਾ ਸਕਦਾ। ਜਦੋਂ ਨਿਕਲਣ ਲੱਗਿਆ ਫਿਰ ਗੱਲ ਵਿੱਚ ਰਹਿ ਗਈ, ਮਾਫ ਕਰਨਾ। ਭਾਈ ਦਇਆ ਸਿੰਘ ਜੀ ਕਹਿੰਦੇ ਮਹਾਰਾਜ ਨਾਲ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ, ਇਹਨਾਂ ਦੇ ਮੁਖ ਨੰਗੇ ਨੇ, ਇਹਨਾਂ ਦੇ ਕੁਝ ਵਸਤਰ ਪਾ ਦਈਏ। ਮਹਾਰਾਜ ਜੀ ਕਹਿਣ ਲੱਗੇ ਮਿੱਟੀ ਉੱਤੇ ਕੀ ਕੱਪੜੇ ਪਾਉਣ ਦੀਆਂ ਗੱਲਾਂ ਕਰਨਾ ਦਇਆ ਸਿਆਂ, ਮਿੱਟੀ ਦੇ ਕਾਹਦੇ ਲਈ ਕੱਪੜਾ ਪਾਉਣਾ ਹੈ? ਇਹ ਬਚਨ ਕਹੇ। ਭਾਈ ਵੀਰ ਸਿੰਘ ਜੀ ਆਪਣੀਆਂ ਲਿਖਤ ਵਿੱਚ ਲਿਖਦੇ ਨੇ, ਕਹਿਣ ਲੱਗੇ ਮਿੱਟੀ ਦੇ ਕੱਪੜਾ ਕਾਹਦੇ ਲਈ ਪਾਉਣਾ ਹੈ? ਜੇ ਅਜੀਤ ਸਿੰਘ ਦੇ ਜੁਝਾਰ ਸਿੰਘ ਦੇ ਕੱਪੜਾ ਪਾਉਣ ਬਾਰੇ ਸੋਚਦਾ ਹੈ ਤੇ ਬਾਕੀ ਵੀ ਮੇਰੇ ਅਜੀਤ ਤੇ ਜੁਝਾਰ ਨੇ। ਮੇਰੇ ਲਈ ਭਾਈ ਆਲਮ ਸਿੰਘ, ਭਾਈ ਸੰਗਤ ਸਿੰਘ, ਮੇਰੇ ਲਈ ਭਾਈ ਜਿਹੜੇ ਦੂਜੇ ਪਿਆਰਿਆਂ ਚੋਂ ਭਾਈ ਹਿੰਮਤ ਸਿੰਘ ਜੀ, ਭਾਈ ਧਰਮ ਸਿੰਘ ਜੀ, ਇਹ ਮੇਰੇ ਲਈ ਵੀ ਮੇਰੇ ਪਿਆਰੇ ਨੇ ਭਾਈ, ਦੂਜਿਆਂ ਲਈ ਵੇਖ ਪਹਿਲਾਂ। ਮਹਾਰਾਜ ਜੀ ਦਾ ਇਹ ਜਨੂਨੀ ਵੇਖ ਕੇ ਚਿਹਰਾ, ਉਹ ਕਹਿੰਦਾ, ਜਿਹਵਾ ਏਕ ਕਵਣ ਗੁਣ ਕਹੀਏ, ਜੀ ਮੇਰੀ ਇੱਕ ਹੈ, ਗੁਣ ਤੇਰੇ ਚ ਅਨੇਕਾਂ ਨੇ, ਮੈਂ ਕਿਵੇਂ ਬਿਆਨ ਕਰਾਂ। ਉੱਥੇ ਨਾ ਅੱਲਾ ਯਾਰ ਜੋਗੀ ਖਾਂ ਕਹਿੰਦਾ, ਕਹਿੰਦਾ ਯਾਤਰਾ ਕਰਨ ਵਾਲੇ ਯਾਤਰੂ ਪਰ ਸ਼ਰਧਾਲੂਓ, ਜੇ ਯਾਤਰਾ ਕਰਨੀ ਹੋਵੇ ਨਾ ਤੇ ਚਮਕੌਰ ਦੀ ਗੜ੍ਹੀ ਦੀ ਤੀਰਥ ਯਾਤਰਾ ਕਰਕੇ ਆਇਓ, ਅਸਲੀ ਤੀਰਥ ਹੀ ਉਹ ਹੈ। ਕਹਿੰਦੇ बस हिंद में एक तीर्थ है यात्रा के लिए, बस एक तीर्थ है हिंद में यात्रा के लिए, जहां बाप ने कटाए बच्चे खुदा के लिए। ਕਹਿੰਦੇ ਜਿੱਥੇ ਬੱਚੇ ਇੱਕ ਪਿਓ ਨੇ ਰੱਬ ਲਈ ਕਟਾਏ ਹੋਣ, ਉਹ ਤੀਰਥ ਹੈ ਤੇ ਕੇਵਲ ਤੇ ਕੇਵਲ ਚਮਕੌਰ ਦੀ ਗੜ੍ਹੀ ਹੈ। ਇਸ ਕਰਕੇ ਇਹ ਵੇਖੋ, ਇੱਕ ਮੁਸਲਮਾਨ ਲਿਖਾਰੀ, ਮੈਂ ਤੇ ਵਿਤਕਰੇ ਵਾਲੀ ਗੱਲ ਨਹੀਂ, ਉਹ ਵੀ ਪਾਕਿਸਤਾਨ ਦਾ ਲਿਖਾਰੀ ਹੋਵੇ, ਪਾਕਿਸਤਾਨ ਦਾ ਲਿਖਾਰੀ ਹੋਵੇ, ਉਹ ਕਹਿੰਦੇ ਤੇਰੇ ਅੰਦਰ ਇੰਨਾ ਜਜ਼ਬਾ, ਕਹਿੰਦਾ ਮੈਨੂੰ ਪੁੱਛ ਕੇ ਵੇਖੋ ਉਹ ਹਾਲਾਤ, ਉਹ ਚਰਨ ਧੂੜ ਕਹਿੰਦੇ ਜੇ ਲਾਣੀ ਹੈ ਨਾ, ਚਮਕੌਰ ਦੀ ਗੜ੍ਹੀ ਦੀ, ਚਮਕੌਰ ਦੀ ਗੜ੍ਹੀ ਧੂੜ ਲਾਓ ਮੱਥੇ ਤੇ, ਜਿੱਥੇ ਇੱਕ ਬਾਪੂ ਇੱਕ ਖੁਦਾ ਵਾਸਤੇ ਆਪਣੇ ਬੱਚੇ ਵਾਰ ਕੇ ਜਾ ਰਿਹਾ ਹੈ, ਨਹੀਂ ਤਾਂ ਇੱਥੇ ਦੁਨੀਆ ਲੋਭ ਦੇ ਪਿੱਛੇ, ਲਾਲਚ ਪਿੱਛੇ ਇੱਕ ਦੂਜੇ ਨੂੰ ਮਾਰਦੀ ਫਿਰਦੀ ਹੈ। ਤੇ ਜਿਹਵਾ ਏਕ ਕਵਣ ਗੁਣ ਕਹੀਏ। ਗੁਰੂ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਤੋਂ ਨਿਕਲਦੇ ਨੇ, ਮਾਛੀਵਾੜੇ ਦੇ ਜੰਗਲਾਂ ਵੱਲ ਆਏ। ਹਵਾ ਠੰਡੀ ਚੱਲੀ, ਮੌਸਮ ਇਦੋਂ ਵੀ ਠੰਡਾ ਹੈ, ਅੱਜ ਤਾਂ ਠੰਡ ਘੱਟ ਹੈ, ਇਦੋਂ ਵੀ ਜ਼ਿਆਦਾ ਕੁਕਰੀਲੀ ਰਾਤ ਠੰਡ ਹੈ। ਤੇ ਗੁਲਾਬੇ ਦੇ ਪੰਜਾਬੇ ਦੇ ਬਾਗ ਵਿੱਚ ਰੁਕੇ। ਮਹਾਰਾਜ ਜੀ ਨੇ ਇੱਕ ਆਪਣੀ ਓੜ ਵਾਸਤੇ, ਆਰਾਮ ਕਰਨ ਵਾਸਤੇ ਟਿੰਡ ਨੂੰ ਸਰਾਣਾ ਬਣਾ ਕੇ ਇੱਕ ਪਾਸਾ ਲੈ ਕੇ ਸੁੱਤੇ ਹਨ ਤੇ ਪੈਰਾਂ ਵਿੱਚ ਛਾਲੇ ਨੇ, ਚੋਲਾ ਲੀਰੋ ਲੀਰ ਹੈ। ਜਿਹਵਾ ਏਕ ਕਵਣ ਗੁਣ ਕਹੀਏ। ਇਧਰੋਂ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ ਆਉਂਦੇ ਨੇ। ਜਦੋਂ ਪਿਆਰਿਆਂ ਦਾ ਮੇਲ ਹੋਇਆ ਤੇ ਗੁਰੂ ਸਾਹਿਬ ਜੀ ਦੀ ਪਹਿਚਾਣ ਕਿਵੇਂ ਹੋਈ? ਭਾਈ ਵੀਰ ਸਿੰਘ ਜੀ ਬੜਾ ਸੋਹਣਾ ਲਿਖਦੇ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨਾ ਆਪਣੀ ਉਂਗਲ ਦੇ ਵਿੱਚ ਹੀਰਿਆਂ ਦੀ ਅੰਗੂਠੀ, ਇੱਕ ਛੱਲਾ ਪਾ ਕੇ ਰੱਖਦੇ ਸਨ। ਇਹ ਛੱਲਾ ਪਾਉਣ ਦਾ ਕਾਰਨ ਕੀ ਸੀ? ਜਦੋਂ ਕਮਾਨ ਦੇ ਵਿੱਚ ਤੀਰ ਲਾਇਆ ਜਾਂਦਾ ਸੀ ਤੇ ਜਦੋਂ ਤੀਰ ਦਾ ਪਿਛਲਾ ਪਾਸਾ ਜਿਹੜਾ ਤਿੱਖਾ ਹੁੰਦਾ ਹੈ, ਇਸ ਛੱਲੇ ਵਿੱਚ ਅੜਾ ਕੇ ਉਹ ਤੀਰ ਨੂੰ ਖਿੱਚਿਆ ਕਰਦੇ ਸਨ ਤੇ ਇਸ ਛੱਲੇ ਵਿੱਚ ਹੀਰੇ ਦੇ ਰਤਨ ਜੜੇ ਸਨ। ਰਾਤ ਨੂੰ ਚਮਕ ਰਿਹਾ ਸੀ, ਟੁਕਰੀ ਦੀ ਰਾਤ ਉਹ ਚਮਕ ਪਈ ਹੀਰੇ ਦੀ, ਕਿਉਂਕਿ ਹੀਰੇ ਦੀ ਚਮਕ ਬੜੀ ਹੁੰਦੀ ਹੈ ਜੀ। ਜਾਂਦੇ ਨੇ ਪਿਆਰੇ ਕੋਲ, ਉਹ ਸੁਭਾਅ ਵੇਖ ਕੇ, ਉਹ ਅਵਸਥਾ ਵੇਖ ਕੇ ਕਹਿੰਦੇ ਭਾਈ ਮਾਨ ਸਿੰਘ ਛੇਤੀ ਕਦੀ ਅੱਖਾਂ ਵਿੱਚ ਅੱਥਰੂ ਨਹੀਂ ਡਿੱਗਦੇ ਸਨ, ਅੱਖਾਂ ਵਿੱਚੋਂ ਅੱਥਰੂ ਨਹੀਂ ਡਿੱਗਦੇ ਸਨ। ਬੜੇ ਤਗੜੇ ਜਿਗਰੇ ਵਾਲੇ ਕਈ ਸਿੰਘ ਹੁੰਦੇ ਨੇ ਜਿਹੜੀ ਛੇਤੀ ਆਪਣੀ ਅੱਖ ਵਿੱਚੋਂ ਅੱਥਰ ਨਹੀਂ ਗੇਰਦੇ। ਮਹਾਰਾਜ ਜੀ ਦਾ ਚੋਲਾ ਵੇਖ ਕੇ, ਸਤਿਗੁਰੂ ਜੀ ਨੂੰ ਗੂੜ੍ਹੀ ਨੀਂਦ ਵਿੱਚ ਸੌਂਦਿਆਂ ਹੋਇਆਂ ਵੇਖ ਕੇ ਅੱਖਾਂ ਭਰ ਆਈਆਂ। ਚਾਹੁੰਦੇ ਨਹੀਂ ਸਨ ਕਿ ਗੁਰੂ ਸਾਹਿਬ ਉਠਾਈਏ, ਪਰ ਇੰਨੇ ਕੁ ਅੰਦਰੋਂ ਪਿਘਲ ਗਏ। ਮਹਾਰਾਜ ਦੇ ਦੋਵੇਂ ਚਰਨ ਫੜ ਕੇ ਮਾਨ ਸਿੰਘ ਉੱਥੇ ਮੱਥਾ ਟੇਕਦਾ ਤੇ ਅੱਖਾਂ ਵਿੱਚ ਅੱਥਰੂ ਜਿਹੜੇ ਨੇ ਲਹਿ ਪੈਂਦੇ। ਮਹਾਰਾਜ ਜੀ ਉੱਠਦੇ ਨੇ, ਕਹਿੰਦੇ ਕੌਣ ਸੀਸ ਆ ਉਸ ਵੇਲੇ ਕੱਢੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕੀ ਵੇਖਦੇ ਨੇ? ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ ਕੋਲ ਖੜੇ ਨੇ। ਮਹਾਰਾਜ ਜੀ ਜਦੋਂ ਉੱਠੇ, ਵੇਖੋ ਗੁਰੂ ਕਹਿ ਰਿਹਾ ਹੈ, ਮਾਨ ਸਿਆਂ ਬੜੀ ਪਿਆਸ ਲੱਗੀ ਹੈ, ਬੜੀ ਪਿਆਸ ਲੱਗੀ ਹੈ। ਉੱਥੇ ਨੇੜੇ ਦੇ ਖੂਹ ਤੇ ਭਾਈ ਮਾਨ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੋਢਿਆਂ ਤੇ ਚੁੱਕ ਕੇ, ਕਿਉਂਕਿ ਪੈਰਾਂ ਵਿੱਚ ਛਾਲੇ ਸਨ। ਇੱਕ ਸਿੱਖ ਗੁਰੂ ਨੂੰ ਤਕਲੀਫ ਨਹੀਂ ਦੇਖ ਸਕਦਾ। ਇੱਕ ਸਿੱਖ ਜਿਹੜਾ ਨਾ ਗੁਰੂ ਨੂੰ ਤਕਲੀਫ 'ਚ ਨਹੀਂ ਦੇਖ ਸਕਦਾ, ਜਿਹੜਾ ਪ੍ਰੇਮ ਭਾਵਨਾ ਕਰਦਾ ਹੈ। ਮਹਾਰਾਜ ਨੂੰ ਮੋਢਿਆਂ ਚੁੱਕ ਕੇ ਖੂਹ ਦੇ ਨੇੜੇ ਆਪਣੀ ਬੁੱਕ ਦੇ ਨਾਲ ਪਾਣੀ ਮਹਾਰਾਜ ਜੀ ਨੂੰ ਭਾਈ ਮਾਨ ਸਿੰਘ ਨੇ ਪਿਆਇਆ। ਗੁਲਾਬੇ ਦੇ ਪੰਜਾਬੇ ਦੇ ਬਾਗ ਵਿੱਚ ਨੇ ਤੇ ਨੌਕਰ ਆਮ ਆਪਾਂ ਬਾਗਾਂ ਦੀ ਰਖਵਾਲੀ ਵਾਸਤੇ ਨਾ ਨੌਕਰ ਰੱਖਦੇ ਹਾਂ। ਹਰ ਵੇਲੇ ਮਾਲ ਥੋੜੀ ਬਾਗਾਂ ਵਿੱਚ ਹੁੰਦਾ ਹੈ। ਮਾਨ ਸਿੰਘ ਤੇ ਭਾਈ ਦਇਆ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਬੈਠੇ ਗੱਲਾਂ ਕਰਦੇ ਨੇ, ਮਹਾਰਾਜ ਤੇਰਾ ਚੋਲਾ ਲੀਰੋ ਲੀਰ ਹੈ। ਮਹਾਰਾਜ ਜੀ ਕਹਿੰਦੇ ਇੱਥੇ ਆਉਣ ਦਾ ਕਾਰਨ ਕੀ ਦਇਆ ਸਿੰਘ ਤੈਨੂੰ ਪਤਾ ਹੈ? ਇੱਥੇ ਇੱਕ ਮਾਈ ਹੈ, ਉਹਨੇ ਮੇਰੇ ਵਾਸਤੇ ਇੱਕ ਵਸਤਰ ਜਿਹੜਾ ਹੈ ਕਿ ਉਹਨੇ ਸੀਤਾ ਹੈ, ਇੱਕ ਚਾਦਰ।
ਤੇ ਉਸ ਚਾਦਰ ਦੇ ਕਰਕੇ ਅਸੀਂ ਇੱਥੇ ਆਏ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਵੇਂ ਗੁਲਾਬੇ ਤੇ ਪੰਜਾਬੇ ਦੇ ਨੌਕਰ ਨੂੰ ਪਤਾ ਚੱਲਦਾ ਹੈ ਕਿ ਤਿੰਨ ਸਿੰਘ ਜੰਗਲ ਵਿੱਚ ਲੱਗੇ ਫਿਰਦੇ ਨੇ, ਉਸੇ ਵੇਲੇ ਇਤਲਾਹ ਜਿਹੜੀ ਹੈ ਗੁਲਾਬੇ ਨੂੰ ਦਿੰਦਾ। ਗੁਲਾਬਾ ਇਹ ਮਸੰਦ ਸੀ ਗੁਰੂ ਘਰ ਦਾ, ਧਿਆਨ ਨਾਲ ਸੁਣਿਆ ਜੀ। ਭਾਈ ਗੁਲਾਬਾ ਇਹ ਮਸੰਦ ਸੀ। ਮਸੰਦ ਕਿਹੜੇ ਹੁੰਦੇ ਨੇ? ਜਿਹੜੇ ਗੁਰੂ ਘਰ ਦੀ ਭੇਟਾ ਇਕੱਠੀ ਕਰਕੇ ਗੁਰੂ ਜੀ ਨੂੰ ਦੇਣ, ਸੰਗਤ ਦਾ ਦਸਵੰਧ ਇਕੱਠਾ ਕਰਕੇ ਜਿਹੜਾ ਗੁਰੂ ਸਾਹਿਬ ਦੇਣ ਉਹਨੂੰ ਮਸੰਦ ਕਿਹਾ ਜਾਂਦਾ ਹੈ। ਇਹ ਗੁਲਾਬਾ ਮਸੰਦ ਸੀ। ਮਹਾਰਾਜ ਜੀ ਦੇ ਕੋਲ ਆਇਆ, ਕਹਿਣ ਲੱਗਾ, ਮਹਾਰਾਜ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਤੁਸੀਂ ਮੇਰੇ ਘਰ ਰਹੋ, ਮੇਰੀ ਕੋਠੀ ਵਿੱਚ ਰਹੋ, ਮਹਿਲ ਮਾੜੀਆਂ ਤੁਹਾਡੇ। ਮਹਾਰਾਜ ਜੀ ਕਹਿੰਦੇ ਬਿਲਕੁਲ ਨਹੀਂ ਗੁਲਾਬਿਆ, ਅਸੀਂ ਜੰਗਲ ਵਿੱਚ ਰਵਾਂਗੇ, ਸੈਨਾ ਪਿੱਛੇ ਲੱਗੀ ਹੈ, ਅਸੀਂ ਨਹੀਂ ਚਾਹੁੰਦੇ ਸਾਡੇ ਕਰਕੇ ਤੇਰੇ ਘਰ ਤੇ ਤੇਰੇ ਬੱਚਿਆਂ ਤੇ ਕੋਈ ਬਿਪਤਾ ਆਏ। ਕਹਿੰਦਾ ਨਹੀਂ ਮਹਾਰਾਜ। ਮਹਾਰਾਜ ਜੀ ਕਹਿੰਦੇ ਵੇਖ ਲਾ। ਕਹਿੰਦਾ ਨਹੀਂ ਮਹਾਰਾਜ, ਸਾਨੂੰ ਸੇਵਾ ਦਾ ਮੌਕਾ ਦਿਓ। ਭਾਈ ਗੁਲਾਬੇ ਦੇ ਘਰ ਮਹਾਰਾਜ ਜੀ ਉਸ ਰਾਤ ਰੁਕੇ। ਇਥੋਂ ਤੱਕ ਦਾ ਇਤਿਹਾਸ। ਹੁਣ ਆਪਾਂ ਦੂਜਾ ਵੀ ਇਤਿਹਾਸ, ਬੀਬੀ ਸ਼ਰਨ ਕੌਰ ਔਰਤ, ਜਿੱਥੇ ਇੱਕ ਮਰਦਾਂ ਦਾ ਯੋਗਦਾਨ ਸੀ ਨਾ, ਉੱਥੇ ਸ਼ਹਾਦਤਾਂ ਦੇ ਵਿੱਚ ਔਰਤਾਂ ਵੀ ਕਿਤੇ ਘੱਟ ਨਹੀਂ ਰਹੀਆਂ। ਇਹਨਾਂ ਦਾ ਬਲੀਦਾਨ, ਇਹਨਾਂ ਦਾ ਯੋਗਦਾਨ ਬਹੁਤ ਅਦੁੱਤੀ ਰਿਹਾ ਜੀ, ਬੜਾ ਉਚੇਚੇ ਤੌਰ ਤੇ ਰਿਹਾ। ਤਾਂ ਹੀ ਤਾਂ ਮਹਾਰਾਜ ਨੇ ਬਚਨ ਵੇਖੋ ਕਿਹੋ ਜਿਹਾ ਮਹਾਰਾਜ ਨੇ ਸਾਡੀ ਝੋਲੀ ਪਾਇਆ, ਜਿਹਵਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ, ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਐ, ਤੇਰਾ ਅੰਤ ਪਾਇਆ ਨਹੀਂ ਜਾ ਸਕਦਾ। ਹਰ ਸ਼ਰਨ ਕੌਰ ਕੀ ਕਰਦੀ ਹੈ? ਸਾਰੀਆਂ ਲੋਥਾਂ ਨੂੰ ਇਕੱਠਿਆਂ ਕੀਤਾ ਜਾਂਦਾ ਹੈ। ਬਾਬਾ ਅਜੀਤ ਸਿੰਘ ਵੱਲ ਵੇਖਦੀ ਹੈ ਨਾ, ਬਾਬਾ ਜੁਝਾਰ ਸਿੰਘ ਵੱਲ ਵੇਖਦੀ ਹੈ, ਪਿਆਰਿਆਂ ਨੂੰ ਵੇਖਦੀ ਹੈ, ਗੁਰੂ ਦੇ ਸਿੰਘ ਹੱਥ ਜੋੜ ਕੇ ਕਹਿੰਦੀ, ਮਾਲਕ ਵਾਕਈ ਤੂੰ ਬਾਣੀ ਵਿੱਚ ਪੜ੍ਹਨਾ ਸਿਖਾਇਆ ਸੀ। ਕੀ ਪੜ੍ਹਨਾ ਸਿਖਾਇਆ? ਕਿ ਕੇਤਿਆਂ ਦੂਖ ਭੂਖ ਸਦ ਮਾਰ ਏ ਪੇ ਦਾਤ ਤੇਰੀ। ਉੱਚੀ ਸਾਰੀ ਬੋਲੋ, ਕੇਤਿਆਂ ਦੂਖ ਭੂਖ ਸਦ ਮਾਰ ਏ ਪੇ ਦਾਤ ਤੇਰੀ ਦਾਤਾਰ। ਇਹ ਤੇਰੀ ਦਾਤ ਹੈ, ਦੁੱਖ ਵੀ ਸੁੱਖ ਵੀ ਭੁੱਖ ਵੀ। ਅੱਜ ਤੂੰ ਜ਼ਿੰਦਗੀ 'ਚ ਪ੍ਰੈਕਟੀਕਲ ਕਰਕੇ ਸਾਰਿਆਂ ਨੂੰ ਦੱਸ ਦਿੱਤਾ ਕਿ ਦੁੱਖ ਸੁੱਖ ਤੇਰਾ ਭਾਣਾ ਹੈ, ਤੈਨੂੰ ਮਿੱਠਾ ਕਰਕੇ ਮੰਨੋ। ਆ ਦਿਨਾਂ ਦੇ ਵਿੱਚ ਨਾ ਟੀਵੀ ਦੀ ਉੱਚੀ ਆਵਾਜ਼ ਰੱਖੀਏ, ਨਾ ਹੀ ਕੋਈ ਚੰਗੇ ਪਕਵਾਨ ਘਰ 'ਚ ਬਣਾ ਕੇ ਖਾਓ।
ਆ 5, 10, 7, 8 ਦਿਨ ਦੀ ਗੱਲ ਹੈ, ਯਾਦ ਕਰੀਏ। ਇਤਿਹਾਸਕਾਰ ਕਹਿੰਦਾ ਹੈ ਕਿ ਜਦੋਂ ਗੰਗੂ ਦੇ ਘਰ ਮਾਤਾ ਗੁਜਰੀ ਜੀ ਰਹੇ, ਉਹ ਮੈਨੂੰ ਤੁਕ ਜਿਹੜੀ ਤੁਹਾਨੂੰ ਮੈਂ ਕੱਲ੍ਹ ਸੁਣਾਊਂਗਾ ਜ਼ਰੂਰ। ਕਹਿੰਦੇ ਅਜਿਹਾ ਉਹਨੇ ਖਾਣਾ ਦਿੱਤਾ ਜਿਨ੍ਹਾਂ ਨੂੰ ਜਾਨਵਰ ਵੀ ਖਾਣਾ ਪਸੰਦ ਨਹੀਂ ਕਰਦੇ। ਅਜਿਹਾ ਖਾਣਾ ਉਹਨੇ ਰੱਖਿਆ ਗੰਗੂ ਨੇ, ਕਿਉਂਕਿ ਉਹ ਘਰ ਲੈ ਤਾਂ ਆਇਆ, ਉਹਦੀ ਘਰ ਵਾਲੀ ਇੱਕੋ ਗੱਲ ਕਹਿੰਦੀ ਹੈ, ਸਰਦਾਰ ਤੂੰ ਕੀ ਕਰੀ ਜਾਂਦਾ ਹੈ? ਤੇਰਾ ਦਿਮਾਗ ਖਰਾਬ ਹੈ, ਤੈਨੂੰ ਆਪਣੇ ਬੱਚਿਆਂ ਦੀ ਕੋਈ ਪਰਵਾਹ ਨਹੀਂ, ਇਹਨਾਂ ਨੂੰ ਰੋਟੀ ਖਵਾਉਣ ਲੱਗਿਆ ਕੱਲ੍ਹ ਨੂੰ ਤੈਨੂੰ ਪਤਾ ਤੇਰੀ ਰੋਟੀ ਵੀ ਖੋਹੀ ਜਾਏਗੀ ਤੇ ਤੇਰੇ ਬੱਚਿਆਂ ਦੇ ਅੰਦਰ ਛੁਰੀ ਵੀ ਵਾੜੀ ਜਾਏਗੀ। ਤੂੰ ਬਾਗੀ ਸਿੰਘਾਂ ਨੂੰ ਤੂੰ ਰਖਵਾਲਾ ਬਣਾ ਕੇ ਘਰ ਲਿਆਇਆ, ਇਹਨਾਂ ਦੇ ਕਰਕੇ ਤੈਨੂੰ ਪਤਾ ਸਾਡੇ ਘਰ ਵਿੱਚ ਬਿਪਤਾ ਕੀ ਆ ਜਾਣੀ ਹੈ। ਕਿਤੇ ਕੁਝ ਕੁਝ ਠੀਕ ਸੀ, ਕੋਈ ਘਰ ਵਾਲੇ ਨੇ ਜ਼ਿਆਦਾ ਡਰਾਤਾ। ਗੰਗਾ ਰਾਮ ਗੰਗੂ ਬ੍ਰਾਹਮਣ, ਨਾਮ ਉਹਦਾ ਕੀ ਹੈ? ਗੰਗਾ ਰਾਮ ਗੰਗੂ ਬ੍ਰਾਹਮਣ। ਡਰ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਦੇ ਕੋਲ ਜਿੰਨਾ ਕੁ ਧਨ ਦੌਲਤ ਸੀ, ਉਹਨੂੰ ਪਤਾ ਹੈ ਜੋ ਮਾਤੇ ਖੁਰਜੀ ਰੱਖੀ ਬੈਠੇ ਨੇ, ਇਹਦੇ ਵਿੱਚ ਅਸ਼ਰਫੀਆਂ ਨੇ, ਚੋਰੀ ਕਰਦਾ ਹੈ। ਮਾਤਾ ਜੀ ਵੇਖ ਲੈਂਦੇ ਨੇ, ਗੰਗੂ ਕੀ ਗੱਲ? ਕਹਿਣ ਲੱਗਾ, ਮਾਂ ਮੈਂ ਇਹਨੂੰ ਇੱਕ ਪਾਸੇ ਰੱਖ ਦਿਆਂ, ਸਵੇਰੇ ਕਹਿੰਦਾ ਪਤਾ ਨਹੀਂ ਕਿਹੜਾ ਲੈ ਗਿਆ, ਪਤਾ ਨਹੀਂ ਕਿਹੜਾ ਚੋਰੀ ਕਰਕੇ ਲੈ ਗਿਆ। ਹੁਣ ਮਾਤਾ ਦੇ ਮਨਸੂਬੇ ਨੂੰ ਜਾਣਦੀ ਹੈ, ਇਹ ਲਾਲਚੀ ਹੈ, ਇਹ ਬਿਰਤੀ ਵਾਲਾ ਜਿਹਾ ਹੀ ਹੈ। ਕਿਉਂਕਿ ਇਤਿਹਾਸਕਾਰ ਕਹਿੰਦੇ ਨੇ ਜਦੋਂ ਇਹ ਕਿਤੇ ਨਾ ਕਿਤੇ ਜਦੋਂ ਸੇਵਾ ਕਰਿਆ ਕਰਦਾ ਸੀ ਨਾ ਲੰਗਰ ਦੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜੇ ਕਿਤੇ ਕੋਈ ਚੀਜ਼ ਕਹਿ ਕੇ ਬਣਾਉਂਦੇ ਸਨ ਤੇ ਕਹਿ ਦਿੰਦਾ ਸੀ ਜੇ ਮਾਇਆ ਭੇਟਾ ਦੇ ਦੋਗੇ ਤਾਂ ਮੈਂ ਇਹ ਚੀਜ਼ ਬਣਾ ਲਾਂਗਾ। ਤੇ ਅਜੀਤ ਸਿੰਘ ਜੀ ਕਹਿੰਦੇ ਸੀ, ਵੇਖ ਲਈਂ ਕਿਤੇ ਆ ਲਾਲਚ ਬਿਰਤੀ ਕਿਤੇ ਕੁਝ ਹੋਰ ਹੀ ਨਾ ਕਰਦੀਂ। ਇਹਦੇ ਮਨਸੂਬੇ ਪਹਿਲਾਂ ਹੀ ਦਿਖਦੇ ਸਨ। ਇਹ ਲਾਲਚੀ ਬਿਰਤੀ ਵਾਲਾ ਬੰਦਾ ਸੀ। ਘਰ ਰੌਲਾ ਪਾਉਂਦਾ, ਪਿੰਡ ਦੇ ਚੌਧਰੀ ਨੂੰ ਦੱਸਦਾ ਆ। 9 ਪੋਹ ਦੇ ਵੱਲ ਇਹ ਸਾਰੇ ਹਾਲਾਤ ਬਣੇ ਜਿਹੜੇ ਮੈਂ 9 ਪੋਹ ਦੇ ਸੁਣਾ ਰਿਹਾ। ਉਧਰੋਂ ਬੀਬੀ ਹਰਸ਼ਰਨ ਕੌਰ ਜੀ ਸਾਰੇ ਸਿੰਘਾਂ ਦਾ ਸੰਸਕਾਰ ਕਰਦੇ ਨੇ, ਮੁਸਲਮਾਨਾਂ ਨੂੰ ਦਬਾਇਆ ਜਾਂਦਾ ਹੈ। ਤੇ ਜਦੋਂ ਪਤਾ ਲੱਗਦਾ ਮੁਗਲ ਫੌਜਾਂ ਨੂੰ ਕਿ ਬੀਬੀ ਇੱਕ ਆਈ ਹੈ, ਆਪਣੇ ਨਾਲ ਕੁਝ ਉਹਦੇ ਸੱਜਣ ਲੈ ਕੇ, ਜਿਉਂਦਿਆਂ ਹੀ ਉਹਨਾਂ ਨੂੰ ਉਸ ਬੇਬਾਨ ਦੇ ਵਿੱਚ ਜਿਉਂਦਾ ਸਾੜ ਦਿੱਤਾ ਗਿਆ, ਜਿਉਂਦੀ ਜਾ ਕੇ ਵਸੇੜ ਦਿੱਤਾ ਗਿਆ।
ਤੇ ਜੇ ਬਾਹਰੋਂ ਆਵੇ, ਹਮਲਾ ਕਿਰਪਾਨਾਂ ਦਾ ਕੀਤਾ ਗਿਆ। ਵੇਖੋ, ਸੰਸਕਾਰ ਕਰਨ ਆਏ ਤੇ ਵਿੱਚ ਆਪ ਜੀ ਨੂੰ ਜਿਉਂਦਾ ਸਾੜ ਦਿੱਤਾ ਗਿਆ। ਨਹੀਂ ਤਾਂ ਕਹਿੰਦੀ ਇਹੀ ਕੀ ਲੈਣਾ ਭਾਈ, ਗੁਰੂ ਘਰ ਦਾ ਪਰਿਵਾਰ ਹੈ, ਪਏ ਨੇ ਪਏ ਰਹਿਣ, ਕੋਈ ਗੱਲ ਨਹੀਂ। ਨਹੀਂ, ਇਹ ਜ਼ਮੀਰਾਂ ਨੇ, ਇਹ ਬੜਾ ਵੱਡਾ ਪੁੰਨ ਦਾ ਕੰਮ ਹੈ। ਹਰਸ਼ਰਨ ਕੌਰ, ਹਰਸ਼ਰਨ ਕੌਰ ਨਾਮ ਵੀ ਹੈ, ਸ਼ਰਨ ਕੌਰ ਵੀ ਹੈ ਨਾਮ, ਧਿਆਨ ਦੇਣਾ। ਸ਼ਰਨ ਕੌਰ ਵੈਸੇ ਪ੍ਰਚਲਿਤ ਜ਼ਿਆਦਾ ਨਾਮ ਹੈ ਸ਼ਰਨ ਕੌਰ ਜੀ। ਸ਼ਰਨ ਕੌਰ ਗਿਆਨੀ ਪਿੰਦਰਪਾਲ ਜੀ ਉਹਨਾਂ ਨੇ ਵੀ ਸ਼ਰਨ ਕੌਰ ਨਾਮ, ਸਾਕਾ ਚਮਕੌਰ ਦੀ ਕਿਤਾਬ ਹੈ, ਉਹਦੇ ਵਿੱਚ ਉਹਨਾਂ ਨੇ ਸ਼ਰਨ ਕੌਰ ਦਾ ਜ਼ਿਕਰ ਕੀਤਾ ਹੈ। ਹਰ ਸ਼ਰਨ ਕੌਰ ਨਾਮ ਨਹੀਂ ਲਿਖਿਆ, ਸ਼ਰਨ ਕੌਰ ਲਿਖਿਆ। ਤੇ ਉਹਨਾਂ ਨੂੰ ਵੀ ਜਿੰਦਾ ਚਾ ਕੇ ਚੀਖਾ ਵੀ ਸਾੜ ਦਿੱਤਾ ਗਿਆ। ਇਧਰੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਛੋਟੇ ਲਾਲ ਸਾਹਿਬਜ਼ਾਦੇ ਇਹ ਗੰਗੂ ਦੇ ਘਰ ਦੇ ਰੌਲਾ ਪਾ ਦਿੰਦਾ, ਪਿੰਡ ਦੇ ਚੌਧਰੀ ਨੂੰ ਦੱਸਦਾ ਹੈ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਮੇਰੇ ਘਰ ਨੇ, ਮੈਂ ਬਾਗੀ ਨਹੀਂ ਬਣਨਾ ਚਾਹੁੰਦਾ, ਮੈਨੂੰ ਆਪਣੇ ਪਰਿਵਾਰ ਦੀ ਲੋੜ ਹੈ, ਚੱਲ ਚੱਲੀਏ ਮੋਰਿੰਡੇ, ਉੱਥੇ ਕੋਤਵਾਲ ਨੂੰ ਕਹਿ ਕੇ ਆਪਾਂ ਆਪਣੀ ਸੇਫਟੀ ਕਰੀਏ। ਫਿਰ ਜਾਨੀ ਖਾਂ ਤੇ ਮਾਨੀ ਖਾਂ, ਜਾਨੀ ਖਾਂ ਤੇ ਮਾਨੀ ਖਾਂ, ਇਹ ਦੋਵੇਂ ਜਣੇ ਘੋੜਿਆਂ ਤੇ ਆਉਂਦੇ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਮੋਰਿੰਡੇ ਦੀ ਜੇਲ੍ਹ ਵਿੱਚ ਲੈ ਜਾਂਦੇ ਨੇ। ਇਧਰੋਂ ਵਜ਼ੀਰ ਖਾਂ ਸਰਹੰਦ ਸੂਬਾ ਸੋਚਦਾ ਮੇਰੇ ਨਾਲ ਬਣ ਕੀ ਗਿਆ, ਕਲਗੀਆਂ ਵਾਲਾ ਹੱਥ ਨਹੀਂ ਆਇਆ, ਮਾਂ ਦਾ ਪਤਾ ਨਹੀਂ, ਬੱਚਿਆਂ ਦਾ ਪਤਾ ਨਹੀਂ, ਮੇਰੀ ਤਾਂ ਇੰਨੀ ਘੇਰਾਬੰਦੀ ਕੀਤੀ 7 ਮਹੀਨਿਆਂ ਦੀ, ਇਹ ਵੀ ਕਿਸੇ ਕੰਮ ਨਾ ਆਈ। ਤੇ ਪਿਆਰਿਓ, ਇਹ ਇਤਿਹਾਸ ਵੇਖੋ ਤਿੰਨ ਜਗ੍ਹਾ ਤੇ ਵਾਪਰ ਰਿਹਾ ਨਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪਰਿਵਾਰ, ਕਲਗੀਧਰ ਪਾਤਸ਼ਾਹ ਜੀ ਆਪ, ਤੇ ਇਧਰੋਂ ਹਰਸ਼ਰਨ ਕੌਰ ਜੀ, ਤਿੰਨ ਥਾਈਂ ਅੱਜ ਦਾ ਦਿਨ ਵਾਪਰ ਰਿਹਾ। ਮਹਾਰਾਜ ਜੀ ਅੱਜ ਰਹੇ ਜ਼ਰੂਰ ਗੁਲਾਬੇ ਦੇ ਘਰ, ਅਗਲੇ ਦਿਨ ਹੀ ਸਵੇਰੇ ਭੇਟਾਵਾਂ ਦੀ ਥਾਲੀ ਲੈ ਕੇ ਹਾਜ਼ਰ ਹੋ ਜਾਏਗਾ। ਉਹਦਾ ਮਤਲਬ ਸੀ ਗੁਰੂ ਸਾਹਿਬ ਜੀ ਤੁਸੀਂ ਇੱਥੋਂ ਚਲੇ ਜਾਓ। ਗਣੀ ਖਾਂ ਤੇ ਨਬੀ ਖਾਂ, ਨਾਂ ਯਾਦ ਰੱਖੀ ਜਾਓ, ਗਣੀ ਖਾਂ ਤੇ ਨਬੀ ਖਾਂ, ਇਹ ਘੋੜਿਆਂ ਦਾ ਵਪਾਰ ਕਰਦੇ ਹੁੰਦੇ ਸਨ ਤੇ ਉਸੇ ਪਿੰਡ ਦੇ ਰਹਿਣ ਵਾਲੇ। ਇਹਨਾਂ ਨੂੰ ਪਤਾ ਲੱਗਿਆ ਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਨੇ, ਤੇ ਗੁਲਾਬੇ ਪੁੱਛੇ, ਗੁਲਾਬਿਆ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਏ ਨੇ। ਕਹਿੰਦਾ ਆਏ ਕਾਹਦੇ ਨੇ, ਮੈਂ ਤਾਂ ਪਨਾਹ ਦਿੱਤੀ ਸੀ, ਹੁਣ ਉਹ ਜਾਣ ਦਾ ਨਾਮ ਨਹੀਂ ਲੈਂਦੇ, ਮੈਂ ਤਾਂ ਮੁਸੀਬਤ ਦੀ ਗਲ 'ਚ ਪਾਈ ਹੈ, ਮੈਂ ਤਾਂ ਮੁਸੀਬਤ ਦੀ ਗਲ 'ਚ ਪਾਈ ਹੈ। ਮਸੰਦ ਸੀ ਗੁਰੂ ਘਰ ਦਾ, ਆਪਣੇ ਮੁਖੋਂ ਇਹ ਗੱਲ ਕਹਿੰਦਾ ਮੈਂ ਮੁਸੀਬਤ ਗਲ 'ਚ ਪਾ ਲਈ। ਯਾਦ ਰੱਖਿਓ, ਜਿਨੀ ਦੇ ਸਾਡੀ ਹਾਲਤ ਵੀ, ਕਰਤੂਤਾਂ ਸਾਡੀਆਂ ਵੀ ਅਜਿਹੀਆਂ ਨੇ, ਮਸੰਦਾਂ ਵਾਲੀਆਂ ਉਹਨਾਂ ਦੀਆਂ। ਸੁੱਖ ਹੋਵੇ ਗੁਰੂ ਘਰ ਕਹਿੰਦੇ ਬੜਾ ਦਿੱਤਾ, ਬੜਾ ਦਿੱਤਾ, ਪੁੱਤਰ ਦੇਤਾ, ਧੀਆਂ ਦੇਤੀਆਂ, ਕੋਠੀਆਂ ਦਿੱਤੀਆਂ, ਗੁਰੂ ਤੇਰੇ ਵਰਗਾ ਕੋਈ ਹੈ ਹੀ ਨਹੀਂ। ਤੇ ਜਦੋਂ ਸਾਰਾ ਕੁਝ ਹੈ ਖੋਹਿਆ ਗਿਆ, ਅਸੀਂ ਫਿਰ ਮੁਖ ਮੋੜ ਲਿਆ, ਬਾਬਾ ਤੂੰ ਸਾਨੂੰ ਦਿੱਤਾ ਕੀ, ਸਾਡਾ ਮਾੜਾ ਕੀਤਾ। ਸਾਡੀ ਹਾਲਤ ਵੀ ਗੁਲਾਬੇ ਵਰਗੀ ਹੈ, ਅਸੀਂ ਗੁਲਾਬੇ ਨਾਲੋਂ ਘੱਟ ਨਹੀਂ ਹਾਂ। ਸਾਨੂੰ ਸੋਚਣਾ ਪਏਗਾ, ਸਾਨੂੰ ਵਿਚਾਰਨਾ ਪਏਗਾ ਕਿ ਕਿਤੇ ਅਸੀਂ ਵੀ ਗੁਲਾਬੇ ਦੇ ਨਾਲ ਰਿਲੇਟਡ ਤਾਂ ਨਹੀਂ ਰੱਖਦੇ। ਜ਼ਿੰਦਗੀ ਸੁੱਖ ਵੀ ਆਏਗਾ, ਦੁੱਖ ਵੀ ਆਏਗਾ, ਗਰੀਬੀ ਦੇ ਹਾਲਾਤ ਵੀ ਬਣਨਗੇ, ਅਮੀਰੀ ਦੇ ਬਣਨਗੇ, ਪਰ ਭਗਤ ਦੇ, ਸੇਵਕ ਦੇ ਜ਼ਿੰਦਗੀ ਹਮੇਸ਼ਾ ਸ਼ੁਕਰਾਨਾ ਹੀ ਹੋਏਗਾ। ਸ਼ੁਕਰਾਨੇ ਤੋਂ ਸਿਵਾ ਕੁਛ ਨਹੀਂ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਅਰਦਾਸ ਇਹ ਹੋਏਗੀ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਤੂੰ ਸਾਡਾ ਆਗੂ ਹੈ, ਸਾਨੂੰ ਅਗਵਾਈ ਦੇਣ ਵਾਲਾ ਹੈ, ਅਸੀਂ ਤੇਰੀ ਆਗਿਆ ਦਾ ਪਾਲਣਾ ਕਰਨਾ ਹੈ, ਕਿਉਂਕਿ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੂੰ ਸਾਨੂੰ ਪਾਲਣ ਵਾਲਾ ਹੈ, ਸਾਨੂੰ ਰੱਖਣ ਵਾਲਾ ਹੈ। ਮਹਾਰਾਜ ਬਚਨ ਕਰਦੇ, ਕੋਟ ਅਪਰਾਧ, ਕਰੋੜਾਂ ਅਪਰਾਧਾਂ ਵਾਲੀ ਸਾਡੀ ਮੱਤ ਜਿਹੜੀ ਹੈ, ਸਾਡੀ ਕੱਟ ਦੇ। ਇੱਕ ਮਿੰਟ ਵਿੱਚ ਹੀ ਕਿੰਨਾ ਮਾੜਾ ਸੋਚ ਲੈਂਦੇ ਅਸੀਂ। ਮਿੰਟ ਤਾਂ ਬੜੀ ਦੂਰ ਦੀ ਗੱਲ ਹੈ, ਸਕਿੰਟਾਂ ਦੀ ਗੱਲ ਹੈ। ਸਾਡੇ ਅੰਦਰ ਜਿਹੜੀ ਕਰੋੜਾਂ ਅਪਰਾਧਾਂ ਵਾਲੀ ਜਿਹੜੀ ਮੱਤ ਹੈ, ਇਹਨੂੰ ਖਤਮ ਕਰ ਦੇ। ਅਨਕ ਵਿਧੀ ਸਮਝਾਓ, ਚੰਗੀ ਨੇਕੀ ਮੱਤ ਵਾਲੀ ਬੁੱਧੀ ਸਾਨੂੰ ਦੇ, ਅਸੀਂ ਨੇਕ ਕਰਮ ਕਰ ਸਕੀਏ। ਹਮ ਅਗਿਆਨ, ਅਸੀਂ ਅਗਿਆਨੀ ਹਾਂ, ਅਲਪ ਬੜੀ ਥੋੜੀ। ਤੁਮ ਆਪਣ ਬਿਰਦ ਰਖਾਓ, ਤੁਸੀਂ ਬਿਰਦ ਸੁਭਾਅ ਆਪਣਾ ਪਾਲੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੇਰੀ ਸ਼ਰਨ ਤੇ ਤੇਰੀ ਆਸਾ, ਤੇਰੇ ਭਰੋਸੇ ਤੁਮੀ ਸਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ ਦਰ ਘਰ ਕੇ ਡੋਲੇ। ਤੇਰੇ ਦਰ ਘਰ ਦੇ ਅਸੀਂ ਚਾਕਰ ਹਾਂ, ਤੇਰੇ ਦਰ ਘਰ ਦੇ ਅਸੀਂ ਸੇਵਕ ਹਾਂ। ਸਾਡੀ ਜ਼ਿੰਦਗੀ ਵਿੱਚ ਕੋਈ ਵੀ ਅਵਸਥਾ ਪੜਾਅ ਆਵੇ, ਅਸੀਂ ਡੋਲੀਏ ਨਾ। ਜਿਵੇਂ ਕਲਗੀਆਂ ਵਾਲਿਆ ਤੂੰ ਨਹੀਂ ਡੋਲਿਆ, ਮਾਛੀਵਾੜੇ ਦੇ ਜੰਗਲਾਂ ਵਿੱਚ ਕਾਇਆ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਹ ਰਜਾਈਆਂ ਨਾਮ ਤੋਂ ਬਿਨਾਂ ਮਾੜੀਆਂ ਨੇ। ਇਹੋ ਜਿਹੇ ਮਹਾਰਾਜ ਜੀ ਦੇ ਬੋਲ, ਮਹਾਰਾਜ ਜੀ ਕਹਿੰਦੇ ਨਾਮ ਨਹੀਂ ਤੇ ਸਭ ਕੁਝ ਛਾੜ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹੋ ਜਿਹੀ ਅਵਸਥਾ ਦੇ ਮਾਲਕ ਸਾਨੂੰ ਗੁਰੂ ਨੇ ਬਣਾਇਆ ਹੈ। ਐਵੇਂ ਨਾ ਮਾੜਾ ਦੁੱਖ ਆਇਆ ਤਾਂ ਅਸੀਂ ਰੋ ਪਏ, ਸੁੱਖ ਆ ਗਿਆ ਦੰਦ ਕੱਢਣ ਲੱਗ ਗਏ ਨਾ। ਇੱਕੋ ਜਿਹਾ ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਮਹਾਰਾਜ ਮਿਹਰ ਕਰਨ, ਸਾਨੂੰ ਸਾਰਿਆਂ ਨਾਮ ਦੀਆਂ ਦਾਤਾਂ, ਬਾਣੀ ਦਾ ਪ੍ਰੇਮ ਬਖਸ਼ ਕੇ ਨਿਵਾਜਨ ਆਇਆ ਸਾਡਾ ਸਫਲ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।